ਦੀਪ ਕੌਰ ਪ੍ਰਿੰਸੀਪਲ ਵਜੋਂ ਡਿਊਟੀ ਨਿਭਾ ਰਹੇ ਆ। ਜਿਹੜੀ ਡਾਈਟ ਆ, ਜ਼ਿਲ੍ਹਾ ਸਿੱਖਿਆ ਸਿਖਲਾਈ ਸੰਸਥਾ, District Institute of Education Training, ਹਾਂ, ਤਾਂ ਇਹ ਉਹਦੇ ਮੁਖੀ ਹੈ। ਤਾਂ ਇੱਥੇ ਜਿਹੜੇ ETT ਕਰਦੇ ਬੱਚੇ, ਅਗਾਂਹ ਉਹਨਾਂ ਨੂੰ ਅਧਿਆਪਕ ਬਣਨਾ ਹੁੰਦਾ ਤੇ ਇਸ ਸੰਸਥਾ ਦਾ ਜਿਹੜਾ ਸਾਰੇ ਜ਼ਿਲ੍ਹੇ ਨਾਲ ਸੰਬੰਧ ਹੁੰਦਾ। ਬਹੁਤ ਸਾਰੇ ਕੋਰਸ ਜਿਹੜੇ ਇੱਥੇ ਅਧਿਆਪਕਾਂ ਦੇ ਸੈਮੀਨਾਰ ਆ, ਬਹੁਤ ਸਾਰੀਆਂ ਟ੍ਰੇਨਿੰਗ ਜਿਹੜੀਆਂ ਇੱਥੇ ਚੱਲਦੀਆਂ ਤੇ ਸਿੱਧਾ ਡੀਲ ਕਰਦੇ ਆ ਸਾਰੇ ਸਾਰੇ ਜ਼ਿਲ੍ਹੇ ਦੇ ਅਧਿਆਪਕਾਂ ਨੂੰ। ਪਰ ਇਹਨਾਂ ਦਾ ਜਿਹੜਾ ਵਿਵਹਾਰ ਆ, ਉਹ ਅਧਿਆਪਕਾਂ ਨਾਲ ਚੰਗਾ ਨਹੀਂ। ਇੱਥੇ ਅਧਿਆਪਕਾਂ ਨਾਲ ਬੁਰਾ ਵਿਵਹਾਰ ਕੀਤਾ ਜਾਂਦਾ, ਅਧਿਆਪਕਾਂ ਨੂੰ ਮਾੜਾ ਬੋਲਿਆ ਜਾਂਦਾ ਸਾਰੇ ਜ਼ਿਲ੍ਹੇ ਦੇ ਅਧਿਆਪਕਾਂ ਨੂੰ। ਜਿਹੜਾ ਡਾਈਟ ਦਾ ਖਾਸ ਕਰਕੇ ਸਟਾਫ ਆ, ਜਿਹਦੇ ਨਾਲ ਲਗਾਤਾਰ ਇਸ ਮੈਡਮ ਦਾ ਵਾਹ ਕਿਰਨਦੀਪ ਕੌਰ ਦਾ, ਉਹ ਸਾਰੇ ਜਿਹੜੇ ਮਤਲਬ ਇਹ ਤੋਂ ਦੁਖੀ ਇਹਦੇ ਵਿਵਹਾਰ ਤੋਂ। ਬਹੁਤ ਸਾਰੀਆਂ ਗਲਤ ਗੱਲਾਂ, ਬਹੁਤ ਸਾਰੀਆਂ ਡਿਊਟੀਆਂ ਇਹੋ ਜਿਹੀਆਂ ਜਿਹੜੀਆਂ ਨਜਾਇਜ਼ ਡਿਊਟੀਆਂ। ਇੱਥੇ NELP ਇੱਕ ਪ੍ਰੋਗਰਾਮ ਚੱਲਦਾ, ਜਿਹਦੇ ਵਿੱਚ ਜਿਹੜੇ ਅਨਪੜ੍ਹ ਹੈਗੇ ਆ, ਮਤਲਬ ਸਾਖਰਤਾ ਦਾ ਪ੍ਰੋਗਰਾਮ ਜਿਹਦੇ ਵਿੱਚ ਪੜ੍ਹਾਇਆ ਜਾਂਦਾ ਉਹਨਾਂ ਲੋਕਾਂ ਨੂੰ ਜਿਹੜੇ 60 ਸਾਲ ਤੋਂ ਉੱਤੇ ਆ ਤੇ ਜਿਨ੍ਹਾਂ ਨੂੰ ਉਹ ਇੱਕ ਕੋਰਸ ਚੱਲਦਾ, ਉਹ ਜਦ ਕਿ ਵਲੰਟਰੀ ਉਹਦੇ ਵਿੱਚ ਕੰਮ ਕਰਨਾ ਹੁੰਦਾ ਕਿਸੇ ਨੇ, ਸਰਕਾਰ ਦਾ ਹੁਕਮ ਜਿਹੜਾ ਵਲੰਟਰੀ ਉਹਨੂੰ ਪੜ੍ਹਾਉਣਾ ਚਾਹੁੰਦਾ ਉਹ ਕਰੇ, ਪਰ ਇਹ ਆਰਡਰ ਕੱਢਦੇ ਆ ਵੀ ਇਹ ਜਿਹੜੇ ਬੱਚੇ ਸਾਡੇ ਕੋਲ ਪੜ੍ਹਦੇ ਉਹਨਾਂ ਨੂੰ ਨਾ ਪੜ੍ਹਾਉਣ ਦੇ ਵਿੱਚ ਵਿਘਨ ਪਾ ਕੇ ਉਹਨਾਂ ਨੂੰ ਪੜ੍ਹਾਉਣ ਲਈ ਮਜਬੂਰ ਕੀਤਾ ਜਾਂਦਾ। ਅਸੀਂ ਤਿਆਰ ਉਹਨਾਂ ਨੂੰ ਪੜ੍ਹਾਉਣ, ਆਪਦੀ ਡਿਊਟੀ ਟਾਈਮ ਤੋਂ ਬਾਅਦ ਅਸੀਂ ਕਰਦੇ ਹਾਂ ਉਹ ਕੰਮ, ਪਰ ਉਹ ਕੰਮ ਕਰਵਾ ਕੇ ਵੀ ਸਾਰੇ ਅਧਿਆਪਕਾਂ ਦਾ ਜਿਹੜਾ ਇਹਨਾਂ ਮਾੜਾ ਵਿਵਹਾਰ ਕਰਨਾ, ਇਸ ਮੈਡਮ ਦਾ ਰਵੱਈਆ ਉਹ ਨਹੀਂ ਠੀਕ ਅਧਿਆਪਕਾਂ ਦਾ। ਉਸ ਰੋਸ ਵਜੋਂ ਅੱਜ ਪੂਰੇ ਜ਼ਿਲ੍ਹੇ ਦੇ ਜਿਹੜੇ ਅਧਿਆਪਕ ਇਸ ਧਰਨੇ ਤੇ ਬੈਠੇ ਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਦੀ ਇਨਕੁਆਇਰੀ ਕਰਵਾ ਕੇ ਬਕਾਇਦਾ ਜੀ ਇੱਥੋਂ ਜ਼ਿਲ੍ਹੇ ਤੋਂ ਬਾਹਰ ਬਦਲੀ ਕੀਤੀ ਜਾਵੇ, ਕਿਸੇ ਸਕੂਲ ਦੇ ਵਿੱਚ ਇਹਨੂੰ ਲਾਇਆ ਜਾਵੇ ਜਿੱਥੇ ਥੋੜ੍ਹੇ ਸਟਾਫ ਨਾਲ ਇਹਦਾ ਵਾਹ ਹੋਵੇ, ਪੂਰੇ ਜ਼ਿਲ੍ਹੇ ਨਾਲ ਇੱਥੇ ਵਾਹ। ਜਿਹੜਾ ਇਹ ਅਧਿਆਪਕਾਂ ਨਾਲ ਮਾੜਾ ਵਿਵਹਾਰ ਆ, ਡੈਮੋਕ੍ਰੈਟਿਕ ਟੀਚਰ ਫਰੰਟ ਤੇ ਐਲੀਮੈਂਟਰੀ ਟੀਚਰ ਯੂਨੀਅਨ ਦੋਹਾਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਇਹ ਸੰਘਰਸ਼ ਵਿੱਢਿਆ ਗਿਆ ਤੇ ਸੰਘਰਸ਼ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕਿਰਨਦੀਪ ਕੌਰ ਦੀ ਬਦਲੀ ਨਹੀਂ ਕਰ ਦਿੱਤੀ ਜਾਂਦੀ।
ਭਗਵਾਨ, ਜ਼ਿਲ੍ਹਾ ਪ੍ਰਧਾਨ ਐਲੀਮੈਂਟਰੀ ਟੀਚਰ ਯੂਨੀਅਨ। ਅੱਜ ਅਸੀਂ ਮੈਡਮ ਕਿਰਨਦੀਪ ਕੌਰ, ਜਿਹੜੀ ਡਾਈਟ ਦੇ ਸਾਡੇ ਪ੍ਰਿੰਸੀਪਲ ਹੈ, ਉਹਨਾਂ ਦੇ ਖਿਲਾਫ ਇਹ ਧਰਨਾ ਲਾਇਆ, ਕਿਉਂਕਿ ਉਹਨਾਂ ਦਾ ਵਤੀਰਾ ਜਿਹੜਾ ਉਹ ਅਧਿਆਪਕਾਂ, ਪ੍ਰਾਇਮਰੀ ਅਧਿਆਪਕਾਂ ਦੇ ਨਾਲ ਖਾਸ ਕਰਕੇ ਉਹਨਾਂ ਦਾ ਵਾਸਤਾ ਪੈਂਦਾ, ਉਹ ਬਹੁਤ ਨਿੰਦਣਯੋਗ ਤੇ ਬਹੁਤ ਹੀ ਮਾੜਾ ਹੈ। ਉਹ ਸਾਡੇ HT ਨੂੰ, ਮੁੱਖ ਅਧਿਆਪਕਾਂ ਨੂੰ ਇੱਥੇ ਬੁਲਾ ਕੇ ਨਿਲਪ ਦੇ ਪ੍ਰੋਗਰਾਮ ਦੇ ਵਿੱਚ ਬੇਇੱਜ਼ਤ ਕਰਦੇ ਆ। ਛੋਟੇ ਛੋਟੇ ਜਿਹੜੇ ਇਹਨਾਂ ਦੇ ਸਟੂਡੈਂਟ ਹੈ ਡਾਈਟ ਦੇ, ਉਹ ਉਹਨਾਂ ਦੀਆਂ ਬਾਹਾਂ ਫੜ ਫੜ ਕੇ ਦੱਸਦੇ ਆ, "ਮੈਡਮ, ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ।" ਉਹਨਾਂ ਦੇ ਬੈਠਣ ਦਾ ਕੋਈ ਪ੍ਰਬੰਧ ਨਹੀਂ ਹੁੰਦਾ, ਉਹਨਾਂ ਵਾਸਤੇ ਕਿਸੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੁੰਦਾ। ਜਦੋਂ ਕਿ ਪ੍ਰਾਇਮਰੀ ਸਕੂਲਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਟੀਚਰ ਹੁੰਦੇ ਆ, ਉਹਨਾਂ ਦੇ ਆਪਸੀ ਮਿਲ ਭਾਵਨਾ ਦੇ ਨਾਲ ਕੰਮ ਕਰਦੇ ਆ ਤੇ ਉਹ ਇੱਕ ਦੂਜੇ ਦੀ ਜਗ੍ਹਾ ਦੇ ਉੱਤੇ ਪੇਪਰ ਜਮ੍ਹਾਂ ਕਰਾਉਣ ਆ ਜਾਂਦੇ ਆ ਜਾਂ ਪੇਪਰ ਲੈਣ ਆ ਜਾਂਦੇ ਆ। ਪਰ ਮੈਡਮ ਦਾ ਵਤੀਰਾ ਅਜਿਹਾ ਹੁੰਦਾ, ਨਹੀਂ ਜੀ, HT ਹੀ ਪੇਪਰ ਲੈ ਕੇ ਜਾਊਗਾ, HT ਹੀ ਪੇਪਰ ਜਮ੍ਹਾਂ ਕਰਾਊਗਾ। ਜਦੋਂ ਕਿ ਸਾਡੇ ਪੰਜ ਬਲਾਕ ਆ ਤੇ ਪੰਜਾਂ ਬਲਾਕਾਂ ਦੇ ਵਿੱਚ ਜਿਹੜੇ BPO ਸਾਹਿਬਾਨ ਬੈਠੇ ਹੋਏ ਆ, ਜਿਹੜੇ ਕਿ ਪ੍ਰਾਇਮਰੀ ਸਕੂਲਾਂ ਦੇ ਵਿੱਚ ਜੈਤੋ ਤਿੱਕਰ, ਕੋਟਕਪੂਰੇ ਤਿੱਕਰ ਆਸਾਨੀ ਨਾਲ ਪੇਪਰ ਆ ਜਿਹੜੇ ਨਿਲਪ ਦੇ, ਜਿਹੜੇ ਕਿ 60 ਸਾਲ ਤੋਂ ਉੱਤੇ ਬਜ਼ੁਰਗਾਂ ਨੂੰ ਪੜ੍ਹਾਉਣ ਵਾਲੇ ਹੁੰਦੇ ਆ, ਉਹਨਾਂ ਨੂੰ ਪਹੁੰਚਾ ਸਕਦੇ ਆ। ਪਰ ਇਹ ਮੈਡਮ ਦਾ ਵਤੀਰਾ ਇੰਨਾ ਜ਼ਿਆਦਾ ਜਿੱਦੀ ਤੇ ਹੈਂਕੜਬਾਜ਼ ਆ, ਇਹ ਕਿਸੇ ਦੀ ਗੱਲ ਸੁਣਨ ਵਾਸਤੇ ਤਿਆਰ ਨਹੀਂ ਹੈਗੀ। ਨਾ ਕਿਸੇ ਦੀ ਮਤਲਬ ਕਿ ਅਧਿਆਪਕ ਦੀ ਇੱਜ਼ਤ ਕਰਦੀ ਆ, ਨਾ ਇਹਨਾਂ ਦੇ ਆਪਦੇ ਸਟਾਫ ਨਾਲ ਬਣਦੀ ਆ ਤੇ ਨਾ ਹੀ DO ਦੇ ਆਖੇ ਦੇ ਵਿੱਚ ਆ, ਨਾ ਹੀ ਡਿਪਟੀ DO ਦੇ ਆਖੇ ਦੇ ਵਿੱਚ ਆ। ਇਸ ਗੱਲ ਕਰਕੇ ਅਸੀਂ ਇਹਨਾਂ ਦੇ ਖਿਲਾਫ ਇਹ ਸੰਘਰਸ਼ ਆ ਜਿਹੜਾ ਅੱਕ ਕੇ ਵਿੱਢਿਆ। ਤੇ ਇੱਥੋਂ ਦੀ ਜਿਹੜੀ ਲੀਡਰਸ਼ਿਪ ਆ ਸਾਡੇ ਫਰੀਦਕੋਟ ਜ਼ਿਲ੍ਹੇ ਦੀ, ਉਹ ਵੀ ਇਹਨਾਂ ਦੀ ਮਤਲਬ ਕਿ ਮਦਦ ਕਰ ਰਹੀ ਆ। ਪਰ ਅਸੀਂ ਇਹ ਬੇਨਤੀ ਕਰਦੇ ਹਾਂ ਲੀਡਰਸ਼ਿਪ ਨੂੰ ਵੀ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਜ਼ਿਲ੍ਹੇ ਤੋਂ ਬਾਹਰ ਇਹਨਾਂ ਦੀ ਬਦਲੀ ਕਰਕੇ ਤੇ ਫਰੀਦਕੋਟ ਜ਼ਿਲ੍ਹੇ ਦਾ ਡਾਈਟ ਦਾ ਜਿਹੜਾ ਮਾਹੌਲ ਹੈ ਤੇ ਫਰੀਦਕੋਟ ਦੀ ਐਜੂਕੇਸ਼ਨ ਦਾ ਜਿਹੜਾ ਮਾਹੌਲ ਹੈ, ਉਹ ਸੁਧਾਰਿਆ ਜਾਵੇ। ਇਸ ਗੱਲ ਕਰਕੇ ਸਾਡੀ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਇਹਦੀ ਬਦਲੀ ਹੈ ਜਿਹੜੀ ਉਹ ਇੱਥੋਂ ਜ਼ਿਲ੍ਹੇ ਤੋਂ ਬਾਹਰ ਕੀਤੀ ਜਾਵੇ, ਨਹੀਂ ਤਾਂ ਸਾਡਾ ਸੰਘਰਸ਼ ਹੈ ਜਿਹੜਾ ਫਿਰ ਇਸੇ ਤਰੀਕੇ ਨਾਲ ਅੱਗੇ ਵੀ ਅਸੀਂ ਰਣਨੀਤੀ ਅਪਣਾਵਾਂਗੇ ਤੇ ਲੜਾਂਗੇ।